ਅਰਸ਼ਦੀਪ ਸਿੰਘ ਮੈਚ ਜਿੱਤਣ ਤੋਂ ਬਾਅਦ ਪਹੁੰਚਿਆ ਆਪਣੇ ਘਰੇ ਇੱਕ, ਲੇਕਿਨ ਰਸਤੇ ਦੇ ਵਿੱਚ ਜਦੋਂ ਏਅਰਪੋਰਟ ਆਇਆ ਤੇ ਏਅਰਪੋਰਟ ਦੇ ਉੱਤੇ ਲੋਕਾਂ ਵੱਲੋਂ, ਫੈਨਸ ਵੱਲੋਂ ਇਸ ਤਰ੍ਹਾਂ ਜੋਰਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ ਕਿ ਜਿਹਨੂੰ ਦੇਖ ਕੇ ਤੇ ਹਰ ਕਿਸੇ ਦੀ ਰੂਹ ਖੁਸ਼ ਹੋ ਜਾਵੇਗੀ। ਜੀ ਹਾਂ, ਢੋਲ ਢਮੱਕੇ ਪਾ ਕੇ, ਭੰਗੜੇ ਪਾ ਕੇ, ਗਿੱਧੇ ਪਾ ਕੇ ਅਰਸ਼ਦੀਪ ਸਿੰਘ ਦਾ ਸਵਾਗਤ ਕੀਤਾ ਗਿਆ। ਉਹ ਨਾਲ ਨਾਲ ਜਦੋਂ ਆਪਣੇ ਘਰ ਪਹੁੰਚਿਆ ਤੇ ਲੋਕਾਂ ਦਾ ਇੰਨਾ ਵੱਡਾ ਜਮਾਵੜਾ ਹੈਗਾ ਸੀ, ਜਿਹਨੂੰ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਲੋਕ ਇੰਨੇ ਪਿਆਰ ਕਰਨ ਵਾਲੇ ਸੀ, ਇੰਨੇ ਫੈਨ ਉੱਥੇ ਪਹੁੰਚ ਚੁੱਕੇ ਸੀ, ਕਿਉਂਕਿ ਕ੍ਰਿਕਟ ਪ੍ਰੇਮੀਆਂ ਲਈ ਇਹ ਬਹੁਤ ਵੱਡੀ ਇੱਕ ਗੱਲ ਹੈਗੀ ਸੀ ਕਿ ਇੰਨੇ ਸਾਲਾਂ ਬਾਅਦ ਜਿਹੜਾ ਹੈਗਾ ਸੀ ਮੈਚ ਜਿੱਤਿਆ ਗਿਆ। ਉਸ ਤੋਂ ਬਾਅਦ ਅਰਸ਼ਦੀਪ ਸਿੰਘ ਨੇ ਵੀ ਇੱਕ ਇਹੋ ਜਿਹਾ ਧਮਾਕੇਦਾਰ ਇੰਟਰਵਿਊ ਦਿੱਤਾ ਕਿ ਜਿਹਨੂੰ ਸੁਣ ਕੇ ਤੁਸੀਂ ਵੀ ਖੁਸ਼ ਹੋ ਜਾਵੋਗੇ। ਉਹਦੇ ਵੱਲੋਂ ਕਿਹਾ ਗਿਆ ਕਿ ਸਾਰੀ ਟੀਮ ਦੀ ਜਿਹੜੀ ਮਿਹਨਤ ਹੈਗੀ ਆ, ਉਹੀ ਅੱਗੇ ਲੈ ਕੇ ਆਈ ਤੇ ਉਹਦੇ ਨਾਲ ਹੀ ਮੈਚ ਜਿੱਤਿਆ ਗਿਆ। ਉੱਥੇ ਅਰਸ਼ਦੀਪ ਸਿੰਘ ਦੇ ਪਿਤਾ ਵੱਲੋਂ ਵੀ ਇੰਨੀ ਗੱਲ ਆਖੀ ਗਈ ਹੈਗੀ ਹੈ ਕਿ ਜਿਹੜੇ ਲਾਸਟ 5 ਓਵਰ ਹੈਗੇ ਸੀ, ਉਹਨਾਂ ਦੇ ਵਿੱਚ ਹੀ ਮੈਚ ਪਲਟੀ ਹੋਇਆ, ਉਹਦੇ ਵਿੱਚ ਸਾਰਿਆਂ ਦਾ ਹੀ ਯੋਗਦਾਨ ਹੈਗਾ ਆ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ? ਜਰੂਰ ਕਮੈਂਟ ਤੇ ਲਾਈਕ ਕਰ ਦਿਓ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਬਹੁਤ ਬਹੁਤ ਸ਼ੁਕਰੀਆ, ਬਹੁਤ ਜ਼ਿਆਦਾ ਪਿਆਰ ਮਿਲਿਆ ਪੰਜਾਬ ਵੱਲੋਂ ਤੇ ਮਿਹਰ ਭਰਿਆ ਹੱਥ ਰੱਖਿਆ ਪ੍ਰਮਾਤਮਾ ਨੇ ਤੇ ਬਹੁਤ ਵਧੀਆ ਰਿਜ਼ਲਟ ਮਿਲੇ ਸਾਨੂੰ। ਬਹੁਤ ਬਹੁਤ ਸ਼ੁਕਰੀਆ, ਇੰਨਾ ਪਿਆਰ ਦਿੱਤਾ। Thank you so much, love you all. ਬਹੁਤ ਵਧੀਆ ਲੱਗਿਆ ਜੀ, thank you so much. ਸਾਰਿਆਂ ਦੀ ਮਿਹਨਤ ਲੱਗੀ ਆ, ਬਹੁਤ ਵਧੀਆ ਰਿਜ਼ਲਟ ਆਇਆ ਹੈ, ਪਰਮਾਤਮਾ ਦਾ ਸ਼ੁਕਰ ਹੈ ਤੇ thank you so much, love you all, thank you.